ਬਟਾਲਾ ਦੇ ਵਿੱਚ ਇੱਕ ਮਹੱਲੇ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਲੋਕਾਂ ਦੇ ਕੋਠਿਆਂ ਦੇ ਉੱਤੇ ਚੜ੍ਹ ਕੇ ਇੱਕ ਘਰ ਦੇ ਵਿੱਚ ਉਹਨਾਂ ਦੇ ਵੱਲੋਂ ਐਂਟਰੀ ਮਾਰ ਦਿੱਤੀ। ਐਂਟਰੀ ਅਜਿਹੀ ਸੀ ਕਿ ਲੋਕ ਖੜਖੜ ਦੇਖਣ ਲੱਗੇ ਕਿ ਕਿਵੇਂ ਪੁਲਿਸ ਗੁਆਂਢੀਆਂ ਦੇ ਕੋਠੇ ਵੀ ਟੱਪਣ ਲੱਗੇ ਅਤੇ ਟਾਕੀਆਂ ਵਿੱਚ ਦੀ ਖੜ ਕੇ ਉਹਨਾਂ ਨੇ ਜਿਹੜੀ ਕਿ ਇੱਥੇ ਐਂਟਰੀ ਮਾਰੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਬੰਦ ਪਏ ਘਰ ਦੇ ਵਿੱਚ ਪੰਜ ਬਦਮਾਸ਼ ਲੁਕੇ ਹੋਏ ਨੇ, ਜਿਸ ਤੋਂ ਬਾਅਦ ਫਿਲਮੀ ਸਟਾਈਲ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਅਤੇ ਸੀਆਈਏ ਸਟਾਫ ਨੇ ਘੇਰਾ ਪਾ ਕੇ ਘਰ ਦੇ ਵਿੱਚ ਬੈਠੇ ਇਹਨਾਂ ਪੰਜ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਬਟਾਲਾ ਸ਼ਹਿਰ ਦੇ ਆਲੇ ਦੁਆਲੇ ਕਈ ਥਾਵਾਂ ਤੇ ਗੋਲੀਬਾਰੀ ਵੀ ਕੀਤੀ ਸੀ ਅਤੇ ਇਹ ਘਟਨਾ ਦੇਖ ਕੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਤਾਂ ਪੁਲਿਸ ਅਧਿਕਾਰੀਆਂ ਨੇ ਤੇ ਸੀਆਈਏ ਸਟਾਫ ਦੇ ਅਧਿਕਾਰੀਆਂ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ।
ਅਲੱਗ-ਅਲੱਗ ਵਾਰਦਾਤਾਂ 'ਚ ਸਾਨੂੰ ਜਿੱਥੇ ਬੰਦੇ ਲੋੜੀਂਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ। ਅੱਜ ਇੱਕ ਇਨਪੁਟ ਮਿਲੀ ਹੈ ਤੇ ਉਹਦੇ ਬਿਹਾਫ ਤੇ ਅਸੀਂ ਰੇਡ ਕੀਤਾ ਤੇ ਗ੍ਰਿਫਤਾਰੀ ਵੀ ਕੀਤੀ।
ਸਰ, ਕਿੱਥੋਂ ਰੇਡ ਕੀਤਾ ਗਿਆ ਤੇ ਕਿਹਦਾ ਘਰ ਸੀ ਸਰ?
ਨਹੀਂ, ਉਹ ਡਿਸਕਲੋਜ਼ ਨਹੀਂ ਹੁੰਦਾ ਮੁਹੱਲੇ ਦਾ।
ਜੋਤੀ ਭਾਜੀ, ਅੱਗੇ ਕਰਿਓ
ਤੁਸੀਂ ਵੀ ਉੱਥੇ ਸਾਰੇ ਮੀਡੀਆ ਤੇ ਮੌਜੂਦ ਸੀ।
ਥੋੜੇ।
ਉਹਨਾਂ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ।
ਗੋਪਾਲ ਭਾਈ, ਥੋੜੇ ਮਾਈਕ ਥੱਲੇ ਕਰਿਓ।
ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਲੜਕੇ ਦੇ, ਉਹਨੇ ਸ਼ਰਨ ਦਿੱਤੀ ਸੀ।
ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ?
ਸ਼ਫਕਤ ਤੇ ਰੂਟੀਨ ਦਾ ਕੰਮ ਹੈ ਜੀ, ਮਿਹਨਤ ਤੇ ਹਰ ਕੰਮ 'ਚ ਲੱਗਦੀ ਹੈ।
ਨਹੀਂ,
ਸਰ, ਕਿੰਨੀ ਦੇਰ ਆਪਰੇਸ਼ਨ ਕਿੰਨੀ ਦੇਰ ਚੱਲਿਆ ਜੀ ਟੋਟਲ?
ਇਹ 2, 1.5, 2 ਘੰਟੇ ਲੱਗੇ ਜੀ।
ਤੇ ਸਰ, ਕਿੰਨੇ ਫੜੇ ਗਏ ਜੀ ਮੁਲਜ਼ਮ?
ਪੰਜ ਬੰਦੇ
ਤੇ ਕੁਝ ਬਰਾਮਦ ਹੋਇਆ ਸਰ ਉਹਨਾਂ?
ਪੰਜ ਬੰਦੇ, ਇੱਕ ਸ਼ਾਇਦ ਵੈਪਨ ਹੈਗਾ ਜੀ ਉਹਦਾ।
ਸਰ, ਕਿਹੜੀ ਕਿਹੜੀ ਵਾਰਦਾਤ ਨੂੰ ਇਹਨਾਂ ਨੇ
ਸਾਰੇ ਲੋਕਲ ਹੀ ਨੇ ਬਟਾਲੇ ਦੇ?
ਨਹੀਂ, ਉਹ ਵਾਰਦਾਤ ਬਟਾਲਾ ਸ਼ਹਿਰ ਦੇ ਵੀ ਹੈ ਤੇ ਬਾਹਰ ਦੇ ਪਿੰਡਾਂ ਦੇ ਵੀ ਨੇ।
ਸਾਰੇ ਲੋਕਲ ਹੀ ਨੇ ਬਟਾਲੇ ਦੇ ਨੇ?
ਸਰ, ਵਾਰਦਾਤਾਂ ਦੱਸ ਦਿਓ।
20 ਦੇ ਅਰਾਊਂਡ।
ਸਰ, ਵਾਰਦਾਤਾਂ ਦੱਸ ਦਿਓ ਕਿਹੜੀਆਂ ਕਿਹੜੀਆਂ।
ਵਾਰਦਾਤਾਂ ਕਾਫੀ ਨੇ, ਉਹ ਆਪਣੇ ਜਿਹੜੀਆਂ ਸ਼ਹਿਰ ਦੀਆਂ ਤੁਹਾਨੂੰ ਪਤਾ ਕਿ ਜਿਹੜੀ ਗੋਲੀਬਾਰੀ ਦੀਆਂ ਵਾਰਦਾਤਾਂ ਵੀ ਮੇਨਲੀ ਵਾਂਟਡ ਹੈਗੀਆਂ ਤੇ ਅਸੀਂ ਬਾਕੀ ਕੁਝ ਕਿਸੇ ਤੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਰਦਾਤ ਹੈ।
ਭਾਈ, ਥੱਲੇ ਕਰਿਓ ਮਾਈਕ।
ਪਿਛਲੇ ਦਿਨਾਂ 'ਚ ਗੋਲੀ ਦੀਆਂ ਵਾਰਦਾਤਾਂ ਹੋਈਆਂ ਸੀ, ਉਹਨਾਂ ਦੇ ਮੁਲਜ਼ਮ ਸੀਗੇ ਜੋ ਅਸੀਂ ਅੱਜ ਕਾਬੂ ਕੀਤੇ।
ਜੀ। ਤੇ ਸਰ, ਕਿੱਥੇ ਕਾਬੂ ਕਿੱਥੇ ਕੀਤੇ ਗਏ ਤੇ ਕਿੰਨੀ ਮੁਸ਼ੱਕਤ ਬਾਅਦ ਕੀਤੇ ਗਏ
ਡੈਫੀਨਿਟਲੀ ਜਿਹੜਾ ਤੁਸੀਂ ਦੇਖਿਆ ਜਿਹੜਾ ਮਹੱਲਾ ਹੈਗਾ, ਉਹਦੇ ਅੰਦਰੋਂ ਹੀ ਇੱਕ ਘਰ ਦੇ ਵਿੱਚੋਂ ਅਸੀਂ ਸਾਰਿਆਂ ਨੂੰ ਬਰਾਮਦ।
ਜੀ? ਕਿੰਨੇ ਕਿੰਨੇ ਲੋਕ ਨੇ?
ਸਰ, ਕਿੰਨੇ
ਅਜੇ ਚਾਰ ਲੋਕ ਹੈਗੇ ਆ, ਅਸੀਂ ਬਾਕੀ ਫਰਦਰ ਵੈਰੀਫਾਈ ਕਰ ਰਹੇ ਹਾਂ ਸਾਰਿਆਂ ਦੇ ਬਾਰੇ।
ਸਰ, ਤਸਵੀਰਾਂ 'ਚ ਪੰਜ ਨਜ਼ਰ ਆ ਰਹੇ ਆ।
ਬਾਕੀਆਂ ਨੂੰ ਅਸੀਂ ਚੌਥੇ ਪੰਜਵੇਂ ਨੂੰ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ, ਤੇ ਕੁਝ ਬਰਾਮਦ ਹੋਇਆ ਨਾ ਕੋਈ?
ਅਜੇ ਰਿਕਵਰੀ ਅਜੇ ਬਾਕੀ ਹੈ, ਕੋਸ਼ਿਸ਼ ਕਰਕੇ ਫਿਰ ਰਿਕਵਰੀ ਕਰਾਂਗੇ।
ਤੇ ਪਤਾ ਕਿੱਦਾਂ ਚੱਲਿਆ ਸਰ, ਇਹਨਾਂ ਦੀ ਇਤਲਾਹ ਕਿੱਦਾਂ ਮਿਲੀ?
ਚਲੋ, ਸੋਰਸਸ ਹੁੰਦੇ ਆ।
ਅੱਛਾ, ਤੇ ਕਿਹਨਾਂ ਦੇ ਘਰ ਸੀ ਸਾਰੇ ਲੁਕੇ ਹੋਏ?
ਘਰ ਇੱਕ ਲੜਕਾ ਹੈਗਾ ਆ, ਉਹ ਤੇ ਅਜੇ ਮੈਨੂੰ ਉਹਦਾ ਨਾਂ ਨਹੀਂ ਕਨਫਰਮ ਹੈਗਾ, ਮੈਨੂੰ ਤਾਂ ਘਰ ਹੀ ਆਇਡੈਂਟੀਫਾਈ ਸੀਗਾ।
ਠੀਕ ਹੈ।
ਸਰ, ਕਿੰਨੀ ਕਿੰਨੀ ਉਮਰ ਦੇ ਲੱਗਦੇ ਆ ਇਹ ਬੱਚੇ?
18 ਤੋਂ 20 ਸਾਲ।
ਸਰ, ਘਰ ਖਾਲੀ ਹੈ ਕਿ ਜਾਂ ਇੱਦਾਂ ਹੀ ਕੋਈ?
ਇਹ ਰਹਿੰਦਾ ਸੀ।
ਖੈਰ, ਦੇਖਿਆ ਜਾ ਰਿਹਾ ਹੈ ਤਾਂ ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ ਆਪਣੀਆਂ ਰੰਜਿਸ਼ਾਂ ਨੂੰ ਲੈ ਕੇ ਜਾਂ ਫਿਰ ਹੋਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਲੈ ਕੇ ਗੋਲੀਬਾਰੀ।